ਤਾਂ ਇੱਕ ਵਪਾਰੀ ਦੇ ਨਾਲ ਲੁੱਟ ਹੋਣ ਦਾ ਮਾਮਲਾ ਸਾਹਮਣੇ, ਜਿੱਥੇ ਵਪਾਰੀ ਨੂੰ ਲਾਲਚ ਦਿੱਤਾ ਜਾਂਦਾ ਹੈ ਉਸ ਦਾ ਮਾਲ ਖਰੀਦਣ ਲਈ, ਜਿਸ ਤੋਂ ਬਾਅਦ ਉਸ ਦੇ ਨਾਲ ਲੁੱਟ ਕਰ ਲਈ ਜਾਂਦੀ ਹੈ। ਦਰਅਸਲ ਤਰਤਾਲੀ ਹਜ਼ਾਰ ਰੁਪਏ ਨਗਦੀ ਅਤੇ ਇੱਕ ਆਈਫੋਨ ਹੈ ਜਿਹੜਾ ਉਹ ਖੋ ਕੇ ਫਰਾਰ ਹੋ ਜਾਂਦੇ ਨੇ। ਅ ਤਾਂ ਬਿਲਕੁਲ ਵਪਾਰੀ ਨੇ ਜਿਹੜਾ ਬਿਆਨ ਸਾਂਝਾ ਕੀਤਾ ਕਿ ਉਹ ਸਾਈਕਲ ਪਾਰਟਸ ਦਾ ਕੰਮ ਕਰਦਾ ਸੀ ਤੇ ਕਿਸੇ ਨਾ ਮਾਲੂਮ ਵਿਅਕਤੀ ਨੇ ਉਸਦੇ ਮੋਬਾਈਲ ਦੇ ਉੱਤੇ ਫੋਨ ਨੰਬਰ ਕਹਿ ਸਕਦੇ ਹਾਂ ਡਾਇਲ ਕੀਤਾ, ਜਿਸ ਤੋਂ ਬਾਅਦ ਫੋਨ ਕਰਕੇ ਮੇਰੇ ਪਾਸੋਂ ਹੈਡਲ ਦੀ ਡੋਡੀ ਦੇ ਕਰੀਬ ਤਰਤਾਲੀ ਹਜ਼ਾਰ ਦੋ ਸੌ ਪੀਸਿਸ ਦੀ ਮੰਗ ਕੀਤੀ। ਇਹ ਬਿਆਨ ਨੇ ਜਿਹੜੇ ਵਪਾਰੀ ਦੇ ਵੱਲੋਂ ਸਾਂਝੇ ਕੀਤੇ ਗਏ ਨੇ ਕਿ ਕਿਵੇਂ ਉਸ ਨੂੰ ਲਾਲਚ ਦਿੱਤਾ ਗਿਆ ਉਸ ਦਾ ਮਾਲ ਖਰੀਦਣ ਲਈ ਲਈ ਉਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਉਸ ਨੂੰ ਚੈੱਕ ਲੈਣ ਲਈ ਨੇੜੇ ਪਾਵਾ ਹਸਪਤਾਲ ਕੋਲੇ ਬੁਲਾਇਆ। ਉੱਥੋਂ ਦੋ ਮਾਲੂਮ ਵਿਅਕਤੀ ਸਵਿਫਟ ਕਾਰ ਦੇ ਵਿੱਚ ਆਏ ਤੇ ਉਸ ਨੂੰ ਕਾਰ ਦੇ ਵਿੱਚ ਚੈੱਕ ਦੇਣ ਦੇ ਬਹਾਨੇ ਨਾਲ ਬਿਠਾ ਕੇ ਲੈ ਗਏ, ਉਸ ਦੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਤਿੰਨ ਹਜ਼ਾਰ ਰੁਪਏ ਨਗਦ, ਇੱਕ ਆਈਫੋਨ ਤੇਰਾਂ ਅਤੇ ਉਸ ਦੇ ਪਾਸੋਂ ਉਸ ਦੀ ਪਤਨੀ ਦਾ I C I C I bank the A T M card ਤੇ ਪਿੰਨ ਕੋਡ ਲੈ ਕੇ ਏਟੀਐਮ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਕਢਵਾ ਕੇ ਨੇੜੇ ਗ੍ਰੀਨਲੈਂਡ ਸਕੂਲ ਵਿਖੇ ਉਤਾਰ ਦਿੱਤਾ। ਉਸ ਨੂੰ ਧਮਕੀ ਦਿੱਤੀ ਗਈ ਹੈ ਅਤੇ ਉਸ ਨੂੰ ਕਿਹਾ ਕਿ ਦੁਬਾਰਾ ਜਿਹੜਾ ਫਿਰ ਪੈਸੇ ਮੰਗਣ ਲਈ ਉਹ ਫੋਨ ਕਰਦੇ ਰਹੇ ਨੇ। ਤਾਂ ਬਿਲਕੁਲ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ। ਇੱਕ ਵਾਰ ਤੁਹਾਨੂੰ ਵਪਾਰੀ ਦਾ ਬਿਆਨ ਜ਼ਰੂਰ ਸੁਣਾ ਦਿੰਦੇ ਹਾਂ।
ਰੋਲ ਹੈ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰਪਾਲ ਜੀ।
ਰਜਿੰਦਰ ਜੀ, ਇੱਕ ਪਰਚਾ ਦਰਜ ਹੋਇਆ, ਤੁਹਾਨੂੰ ਦੋ ਬੰਦੇ ਗੱਡੀ 'ਚ ਬਿਠਾ ਕੇ ਕਿਡਨੈਪ ਕਰਕੇ ਲੈ ਗਏ ਸੀ, ਪੂਰਾ ਮਾਮਲਾ ਦੱਸ ਦਿਓ।
ਪਿਛਲੇ ਬੁੱਧਵਾਰ ਮੈਨੂੰ ਦੋ ਇੱਕ ਬੰਦੇ ਦਾ ਫੋਨ ਆਉਂਦਾ ਵੀ ਮੈਂ ਕਲਸੀਆਂ ਦੀ ਗਲੀ ਚੋਂ ਬੋਲ ਰਿਹਾ, ਵੀ ਮੈਨੂੰ ਤਿੰਨ ਸੌ ਗੁੱਟ ਸੈਂਡਲ ਡੋਡੀ ਚਾਹੀਦੀ ਸਾਈਕਲ ਪਾਰਟਸ। ਅਤੇ ਮੈਂ ਕਿਹਾ ਵੀ ਅਸੀਂ ਨਵੀਂ ਪਾਰਟੀ ਨਾਲ ਕੰਮ ਨਹੀਂ ਕਰਦੇ, ਵੀ ਅਸੀਂ ਉਧਾਰ ਨਹੀਂ ਦਿੰਦੇ ਨਵੀਂ ਪਾਰਟੀ ਨੂੰ।
ਜੀ।
ਅਤੇ ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਤੁਸੀਂ ਮੈਂ ਅਸੀਂ ਤੁਹਾਨੂੰ ਕੈਸ਼ ਦੇ ਦਾਂਗੇ, ਤੁਸੀਂ ਰੇਟ ਦੱਸੋ। ਮੈਂ ਉਹਨਾਂ ਨੂੰ ਰੇਟ ਦੱਸਿਆ ਅਤੇ ਉਹ ਕਹਿੰਦੇ ਜ਼ਿਆਦਾ। ਮੈਂ ਕਿਹਾ ਨਹੀਂ, ਇਹੀ ਰੇਟ ਲੱਗੂਗਾ। ਚਲੋ ਫਿਰ ਕਹਿੰਦੇ ਅਸੀਂ ਤੁਹਾਨੂੰ ਟਰਾਈ ਕਰਕੇ ਦੱਸਦੇ ਹਾਂ।
ਜੀ।
ਅਤੇ ਉਸ ਤੋਂ ਬਾਅਦ ਸ਼ਨੀਵਾਰ ਨੂੰ ਉਹਨਾਂ ਦਾ ਫੋਨ ਆਉਂਦਾ, ਕਹਿੰਦੇ ਵੀ ਅਸੀਂ ਮਾਲ ਲੈਣ ਨੂੰ ਤਿਆਰ ਹਾਂ, ਵੀ ਤੁਸੀਂ ਪੇਮੈਂਟ ਕੈਸ਼ ਲੈ ਲਓ। ਅਤੇ ਮੈਂ ਕਿਹਾ ਨਹੀਂ, ਮੈਂ ਕੈਸ਼ ਲੈਣਾ, ਮੈਨੂੰ ਤੁਸੀਂ ਚੈੱਕ ਬਣਾ ਦਿਓ ਅਤੇ ਚੈੱਕ ਬੈਂਕ ਬੈਂਕ 'ਚ ਲਾਊਂਗਾ, ਪਾਸ ਹੋ ਜਾਊਗਾ, ਉਸ ਤੋਂ ਬਾਅਦ ਮੈਂ ਤੁਹਾਨੂੰ ਮਾਲ ਦੇ ਦੂੰਗਾ। ਉਹ ਕਹਿੰਦਾ ਠੀਕ ਹੈ, ਤੁਸੀਂ ਸ਼ਾਮ ਨੂੰ ਪੰਜ ਵਜੇ ਸਾਡੀ ਗੱਡੀ ਪਾਵਾ ਕੋਲ ਲੱਗਣੀ ਹੈ, ਤੁਸੀਂ ਪਾਵਾ ਕੋਲ ਆ ਜਿਓ ਅਤੇ ਅਸੀਂ ਤੁਹਾਨੂੰ ਚੈੱਕ ਦੇ ਦਾਂਗੇ। ਜਦੋਂ ਸ਼ਾਮ ਨੂੰ ਮੈਂ ਪੰਜ ਵਜੇ ਉਹਨਾਂ ਦਾ ਫੋਨ ਆਉਂਦਾ ਵੀ ਸਾਡੀ ਗੱਡੀ ਲੱਗੀ, ਤੁਸੀਂ ਆ ਜਾਓ ਪਾਵਾ ਕੋਲ। ਜਦ ਮੈਂ ਉੱਥੇ ਜਾਂਦਾ, ਮੈਨੂੰ ਕੋਈ ਗੱਡੀ ਨਹੀਂ ਨਜ਼ਰ ਆਉਂਦੀ ਉੱਥੇ ਲੱਗੀ। ਮੈਂ ਦੋ ਮਿੰਟ ਕਿਹਾ ਵੀ ਸ਼ਾਇਦ ਆ ਜਾਂਦੀ ਹੈ, ਅਤੇ ਮੈਂ ਉੱਥੇ ਪਾਵਾ ਦੇ ਗੇਟ ਕੋਲ ਖੜ੍ਹ ਜਾਂਦਾ। ਇੰਨੇ ਸਾਹਮਣੇ ਨਾ ਇੱਕ ਕਾਰ ਆ ਕੇ ਰੁਕਦੀ ਹੈ, ਉਹ 'ਚ ਇੱਕ ਬੰਦਾ ਮੈਨੂੰ ਇਸ਼ਾਰਾ ਕਰਦਾ। ਮੈਂ ਕਿਹਾ ਸ਼ਾਇਦ ਇਹਨੇ ਕੁਛ ਪੁੱਛਣਾ ਹੋਊ ਰਸਤਾ, ਮੈਂ ਉਹਦੇ ਕੋਲ ਜਾਂਦਾ। ਉਹ ਕਹਿੰਦਾ ਜੀ ਤੁਸੀਂ ਫਲਾਨੀ ਫਰਮ ਤੋਂ ਆਏ? ਮੈਂ ਕਿਹਾ ਹਾਂਜੀ। ਅਤੇ ਉਹ ਕਹਿੰਦਾ ਜੀ ਤੁਸੀਂ ਬੈਠੋ, ਮੈਂ ਅੱਧਾ ਤੁਹਾਨੂੰ cheque cash cash A T M ਤੋਂ ਕਢਾ ਦਿੰਦਾ, ਅੱਧਾ ਚੈੱਕ ਬਣਾ ਦਿੰਦਾ। ਅਤੇ ਮੈਂ ਕਿਹਾ ਚੱਲ ਬੈਠਣ ਲੱਗਿਆ ਅਤੇ ਉਹਨੇ ਕਾਰ ਨਾਲ ਹੀ ਭਜਾ ਲਈ। ਅਤੇ ਚਲੋ ਉਹ ਕਹਿੰਦਾ ਵੀ ਅੱਗੇ ਜਾ ਕੇ ਏ ਟੀ ਐਮ ਤੋਂ ਮੈਂ ਤੁਹਾਨੂੰ ਕੈਸ਼ ਕਢਾ ਕੇ ਦਿੰਦਾ। ਚਲੋ ਉੱਥੇ ਤੱਕ ਵੀ ਮੈਨੂੰ ਡਾਊਟ ਨਹੀਂ ਹੋਇਆ। ਜਦੋਂ ਦੋ ਤਿੰਨ ਏ ਟੀ ਐਮ ਲੰਘ ਜਾਂਦਾ, ਅਰੋੜਾ ਪੈਲਸ ਦੀਆਂ ਲਾਈਟਾਂ ਪਾਰ ਕਰਕੇ ਦਾਣਾ ਮੰਡੀ ਵੱਲ ਮੁੜਦਾ ਤਾਂ ਉੱਥੇ ਕੋਈ ਏ ਟੀ ਐਮ ਹੈ ਹੀ ਨਹੀਂ। ਤਾਂ ਮੈਨੂੰ ਡਰ ਪੈ ਜਾਂਦਾ ਵੀ ਇਹ ਤਾਂ ਗਲਤ ਬੰਦੇ ਏ ਟੀ ਐਮ ਤਾਂ ਪਿੱਛੇ ਰਹਿ ਗਏ, ਵੀ ਅੱਗੇ ਕਿੱਥੇ ਜਾਈ ਜਾ ਰਹੇ ਆ। ਅਤੇ ਮੈਂ ਉਹਨਾਂ ਨੂੰ ਕਿਹਾ ਗੱਡੀ ਰੋਕੋ ਰੋਕੋ, ਉਹ ਕਹਿੰਦੇ ਨਹੀਂ ਰੋਕਦੇ। ਮੈਂ ਹੈਂਡਲ ਖੋਲ੍ਹਣ ਦੀ ਕੋਸ਼ਿਸ਼ ਕਰਦਾ ਤਾਂ ਇੱਕ ਡਰਾਈਵਰ ਮੇਰੀ ਬਾਂਹ ਫੜ ਲੈਂਦਾ, ਦੂਜੇ ਨੇ ਮੇਰੇ ਨੱਕ 'ਤੇ ਮੁੱਕਾ ਮਾਰਿਆ, ਮੂੰਹ 'ਤੇ ਮੁੱਕਾ ਮਾਰਿਆ ਅਤੇ ਲੱਤ 'ਤੇ ਮੇਰਾ ਖੂਨ ਕੱਢਤਾ ਅਤੇ ਉਸ ਤੋਂ ਬਾਅਦ ਚਾਕੂ ਕੱਢ ਲਿਆ।
ਅਤੇ ਮੈਂ ਕਿਹਾ ਵੀ ਤੁਹਾਨੂੰ ਤੂੰ ਚਾਹੀਦਾ ਕੀ ਹੈ? ਉਹ ਕਹਿੰਦੇ ਤੇਰੇ ਕੋਲ ਹੈ ਕੀ ਹੈ? ਅਤੇ ਉਹ ਮੇਰੇ ਕੋਲ ਸੀਗੇ ਤਿੰਨ ਹਜ਼ਾਰ ਰੁਪਏ, ਮੈਂ ਉਹ ਦੇ ਤਾ। ਫਿਰ ਉਹਨਾਂ ਨੇ ਮੇਰਾ ਮੋਬਾਈਲ ਕੱਢ ਲਿਆ। ਫਿਰ ਕਹਿੰਦੇ ਵੀ ਆਈ ਏ ਟੀ ਐਮ, ਫਿਰ ਇੱਕ ਮੇਰੇ ਕੋਲ ਏ ਟੀ ਐਮ ਸੀ, ਉਹ ਵੀ ਲੈ ਲਿਆ। ਉਹਦਾ ਕਾਰਡ ਪੁੱਛ ਕੇ, ਪਿੰਨ ਕੋਡ ਪੁੱਛ ਕੇ, ਅਤੇ ਉਹ ਕਹਿੰਦੇ ਵੀ ਕਿੰਨੇ ਪੈਸੇ? ਮੈਂ ਕਿਹਾ ਇਹ 'ਚ ਵੀਹ ਹਜ਼ਾਰ ਹੀ ਹੈ ਬਸ। ਉਹ ਕਹਿੰਦੇ ਫਿਰ ਅਸੀਂ ਚੈੱਕ ਕਰਦੇ, ਜੇ ਵੀਹ ਹਜ਼ਾਰ ਨਿਕਲਿਆ ਤਾਂ ਤੈਨੂੰ ਛੱਡ ਦਾਂਗੇ। ਉਸ ਤੋਂ ਬਾਅਦ ਫਿਰ ਉਹ ਪੱਖੋਵਾਲ ਰੋਡ 'ਤੇ ਲੈ ਜਾਂਦੇ ਨੇ, ਉੱਥੇ ਜਾ ਕੇ Punjab ਨੈਸ਼ਨਲ ਬੈਂਕ ਦੇ ਏ ਟੀ ਐਮ ਤੋਂ ਵੀਹ ਹਜ਼ਾਰ ਕਢਾਉਂਦੇ ਨੇ। ਫਿਰ ਇੱਕ ਬੰਦਾ ਮੈਨੂੰ ਕਾਰ 'ਚ ਬਿਠਾਈ ਰੱਖਦਾ ਤਾਂ ਦੂਜਾ ਬੰਦਾ ਏ ਟੀ ਐਮ ਤੋਂ ਜਾ ਕੇ ਪੈਸੇ ਕਢਾ ਲਿਆਉਂਦਾ। ਅਤੇ ਉਸ ਤੋਂ ਬਾਅਦ ਮਤਲਬ ਕਾਰ 'ਚ ਆ ਕੇ ਕਹਿੰਦਾ ਵੀ ਕੋਟ ਤਾਂ ਇਹਦਾ ਠੀਕ ਹੈ, ਵੀਹ ਹਜ਼ਾਰ ਨਿਕਲ ਗਿਆ। ਉਸ ਤੋਂ ਬਾਅਦ ਕਹਿੰਦੇ ਮੈਨੂੰ, ਕਹਿੰਦੇ ਵੀ ਤੈਨੂੰ ਆਹ ਸਿੰਮ ਕੱਢ ਕੇ ਦਿੰਦੇ ਹਾਂ, ਇਹ ਸਿੰਮ ਆਪ ਜਾ ਕੇ ਹੋਰ ਮੋਬਾਈਲ 'ਚ ਪਾ ਲਈ ਅਤੇ ਸਾਨੂੰ ਸੋਮਵਾਰ ਨੂੰ ਅਸੀਂ ਤੈਨੂੰ ਬਾਰਾਂ ਤੋਂ ਇੱਕ ਦੇ ਵਿੱਚ ਫੋਨ ਕਰਾਂਗੇ, ਸਾਨੂੰ ਤਿੰਨ ਲੱਖ ਹੋਰ ਦੇ ਦੀ, ਤਾਂ ਤੈਨੂੰ ਛੱਡ ਰਹੇ ਹਾਂ। ਅਤੇ ਮੈਂ ਕਿਹਾ ਕੋਈ ਨਹੀਂ, ਠੀਕ ਹੈ ਜੀ। ਮੈਨੂੰ ਅਤੇ ਉਸ ਤੋਂ ਬਾਅਦ ਸਿੰਮ ਮਾਰ ਕੱਢਣ ਲਈ ਸੂਈ ਨਹੀਂ ਮਿਲਦੀ, ਤਾਂ ਉਹ ਫਿਰ ਸਾਊਥ ਐਂਡ ਗਾਰਡਨ ਦੇ ਕੋਲ ਜਾ ਕੇ ਬਾਹਰ ਮੋਬਾਈਲਾਂ ਦੀ ਦੁਕਾਨ 'ਤੇ ਜਾ ਕੇ ਸਿੰਮ ਕਢਾ ਕੇ ਲਿਆ ਕੇ ਉਸ ਤੋਂ ਬਾਅਦ ਮੈਨੂੰ ਗਰੀਨਲੈਂਡ ਦੇ ਮੂਹਰੇ ਲਾਹ ਦਿੰਦਾ।
ਤੇ ਨੁਕਸਾਨ ਕੀ ਕੀ ਹੋਇਆ ਜੀ ਆਪਣਾ? ਇੱਕ ਮੋਬਾਈਲ, ਪੈਸੇ ਕਿੰਨੇ ਲੈ ਗਏ ਤੁਹਾਡੇ?
ਤਿੰਨ ਹਜ਼ਾਰ ਲੈ ਗਏ ਅਤੇ ਸੱਠ ਹਜ਼ਾਰ ਉਹਦੇ, ਉਸ ਤੋਂ ਬਾਅਦ ਚਾਲੀ ਹਜ਼ਾਰ ਫਿਰ ਕਢਾ ਲਿਆ ਉਹਨੇ।
ਅੱਛਾ ਜੀ, ਤੇ ਜਾਂਦੇ ਹੋਏ ਤੁਹਾਡੀ ਐਨਕ ਵੀ ਲੈ ਗਏ ਨਾਲ, ਸਪੈਕਸ ਵੀ?
ਜਾਂਦੇ ਐਨਕ ਲੈ ਗਏ ਤਾਂ ਕਿ ਮੈਂ ਉਹਨਾਂ ਦੀ ਕਾਰ ਦਾ ਨੰਬਰ ਨਾ ਪੜ੍ਹ ਸਕਾਂ, ਸਾਫ਼ ਨਾ ਨਜ਼ਰ ਆਵੇ।
ਅੱਛਾ ਜੀ, ਤੇ ਇਹ ਵਾਰਦਾਤ ਕਿਹੜੇ ਦਿਨ ਹੋਈ ਸੀਗੀ ਜੀ?
ਸ਼ਨੀਵਾਰ ਚੌਵੀ ਤਰੀਕ।
ਤੇ ਇੰਨੇ ਟਾਈਮ ਲੱਗ ਗਿਆ ਪਰਚਾ ਦਰਜ ਹੋਣ ਨੂੰ, ਕੀ ਕਾਰਨ ਹੈ?
ਪਰਚਾ ਦਰਜ ਕਰਨ ਨੂੰ ਅਸੀਂ ਫਿਰ ਐਤਵਾਰ ਗਏ ਪੁਲਿਸ ਵਾਲਿਆਂ ਕੋਲ। ਪੁਲਿਸ ਵਾਲਿਆਂ ਨੇ ਪਹਿਲਾਂ ਕਿਹਾ ਮੈਡੀਕਲ ਕਰਾਓ। ਅਸੀਂ ਮੈਡੀਕਲ ਕਰਾਉਣ ਦੇ ਸ਼ਾਮ ਪੈ ਗਈ। ਫਿਰ ਪੁਲਿਸ ਵਾਲਿਆਂ ਕੋਲ ਗਏ ਮੈਡੀਕਲ ਦੀ ਪਰਚੀ ਦੇਣ, ਉਹ ਕਹਿੰਦੇ ਤੁਸੀਂ ਸੋਮਵਾਰ ਆ ਜਿਓ। ਸੋਮਵਾਰ ਵੀ ਕਹਿੰਦੇ ਹੋ ਰਿਹਾ ਹੋ ਰਿਹਾ, ਹੋਇਆ ਕੁਛ ਨਹੀਂ। ਅਤੇ ਮੰਗਲਵਾਰ ਵੀ ਫਿਰ ਕਮਿਸ਼ਨਰ ਸਾਹਿਬ ਦੇ ਕਹਿਣ 'ਤੇ ਰਾਤ ਨੂੰ ਸਾਡੀ ਐਫ ਆਈ ਆਰ ਹੋਈ।
ਅੱਛਾ ਜੀ, ਤੇ ਮੌਕਾ ਜਿੱਥੇ ਵਾਰਦਾਤ ਹੋਈ ਸੀ ਤੇ ਜਿੱਥੇ ਵਾਰਦਾਤ ਖਤਮ ਹੋਈ, ਉੱਥੇ ਮੌਕੇ ਵਾਰਦਾਤ ਤੇ ਪੁਲਿਸ ਗਈ ਤੁਹਾਨੂੰ ਲੈ ਕੇ ਨਾਲ?
ਹਜੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ, ਕੁਛ ਨਹੀਂ ਹੋਈ। ਤੇ ਉਹ ਬੰਦੇ ਸੀਗੇ ਕਿੰਨੇ ਜੀ ਉਹ?
ਦੋ ਬੰਦੇ ਸੀ।
ਤੇ ਗੱਡੀ ਦਾ ਕਲਰ ਕਿਹੜਾ ਸੀਗਾ ਜੀ?
ਗੱਡੀ ਦਾ ਕਲਰ ਵਾਈਟ ਸੀ।
ਵਾਈਟ ਸੀਗਾ, ਠੀਕ ਹੈ ਜੀ। ਤੇ ਸੱਠ ਹਜ਼ਾਰ ਰੁਪਈਆ, ਤੁਹਾਡਾ ਫੋਨ ਕਿਹੜਾ ਸੀਗਾ ਜੀ?
ਉਹ ਕਢਾ ਲਿਆ ਕਾਰਡ 'ਤੇ।
ਐਪਲ ਦਾ ਫੋਨ ਸੀ ਤੁਹਾਡਾ?
ਐਪਲ ਦਾ।
ਠੀਕ।
ਤੇ ਦੁਬਾਰਾ ਫੋਨ ਆਇਆ ਤੁਹਾਨੂੰ ਉਹਨਾਂ ਦਾ ਫਿਰ?
ਦੁਬਾਰਾ ਫੋਨ ਫਿਰ ਸੋਮਵਾਰ ਸ਼ਾਮ ਨੂੰ ਬਾਰਾਂ ਇੱਕ ਦੀ ਬਜਾਏ ਸ਼ਾਮ ਨੂੰ ਪੰਜ ਵਜੇ ਆ ਰਿਹਾ।
ਅੱਛਾ ਜੀ।
ਅਤੇ ਉਹ ਪਹਿਲਾਂ ਮੈਂ ਫੋਨ ਚੱਕਿਆ ਅਤੇ ਉਹ ਕਹਿੰਦੇ ਪਛਾਣ ਲਿਆ ਸਾਨੂੰ ਵੀ ਠੀਕ ਹੈ।
ਜੀ।
ਮੈਂ ਕਿਹਾ, ਫਿਰ ਮੈਂ ਡਰ ਗਿਆ, ਫਿਰ ਮੈਂ ਫੋਨ ਕੱਟਤਾ। ਉਸ ਤੋਂ ਬਾਅਦ ਨੌ ਦਸ ਵਾਰੀ ਕਾਲ ਆਈ, ਮੈਂ ਚੱਕੀ ਨਹੀਂ।
ਅੱਛਾ ਜੀ, ਇਹ ਪੁਲਿਸ ਨੂੰ ਦੱਸਿਆ ਸੀਗਾ?
ਉਸ ਤੋਂ ਬਾਅਦ ਫਿਰ ਇੱਕ ਬੰਦੇ ਨੂੰ ਮੈਂ ਦੱਸਿਆ ਵੀ ਉਹਦਾ ਕਾਲ ਆ ਰਹੀ ਹੈ। ਉਹ ਬੰਦਾ ਕਹਿੰਦਾ ਮੈਂ ਕਰਦਾ। ਉਹਨੇ ਬੰਦੇ ਨੇ ਜਦ ਕਾਲ ਕੀਤੀ, ਫਿਰ ਉਸ ਤੋਂ ਬਾਅਦ ਉਹਨੇ ਸਵਿਚ ਡਰਦੇ ਮਾਰੇ ਸਵਿਚ ਆਫ ਕਰਤਾ ਵੀ ਸ਼ਾਇਦ ਪੁਲਿਸ ਵਾਲੇ ਦਾ ਨੰਬਰ, ਉਹਨੇ ਬੰਦ ਕਰਤੇ।
ਅੱਛਾ, ਫੋਨ ਬੰਦ ਕਰਤਾ।
ਉਸ ਤੋਂ ਬਾਅਦ ਬੰਦ ਆ ਰਿਹਾ।
ਇਹ ਇੱਦਾਂ ਜਿੱਦਾਂ ਤੁਹਾਡੇ ਨਾਲ ਵਾਰਦਾਤ ਹੋਈ, ਵਪਾਰੀਆਂ ਦੇ ਮਨ 'ਚ ਡਰ ਹੋ ਗਿਆ ਹੋਣਾ ਕਿ ਵਪਾਰ ਕਿੱਦਾਂ ਕਰਾਂਗੇ।
ਉਹ ਉਹ ਤਾਂ ਹੈ ਹੀ, ਇਸ ਗੱਲ ਸੁਣ ਕੇ ਤਾਂ ਹਰ ਕੋਈ ਡਰਦਾ ਹੀ ਹੈ।